ਪੰਜਾਬੀਅਤ ਦੇ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਅੱਜ ਬਠਿੰਡਾ ਦੇ ਜਨਤਾਨਗਰ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ ਹੈ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਚੋਰਾਂ ਨੇ ਇੱਕ ਦਰਵਾਜ਼ੇ ਦੇ ਵਿੱਚ ਦੀ ਤੋੜ ਕੇ ਅੰਦਰੋਂ ਦਰਵਾਜ਼ਾ ਖੋਲ ਕੇ ਗੋਲਕ ਬਾਹਰ ਲਿਆ ਕੇ ਗੋਲਕ ਨੂੰ ਤੋੜ ਕੇ ਉਸ ਵਿੱਚ ਨਕਦੀ ਕੱਢਣ ਦਾ ਮਾਮਲਾ ਸਾਹਮਣੇ ਆਇਆ ਹੈ ਦੇਖਦੇ ਹਾਂ ਪੂਰਾ ਮਾਮਲਾ ਪੁਲਿਸ ਪ੍ਰਸ਼ਾਸਨ ਵਸਤਿੱਤੀ ਨਾਲ ਤਸਵੀਰਾਂ ਰੀਸੀਵ ਕਰ ਰਿਹਾ ਹੈ ਦੇਖਦੇ ਆ ਪੂਰਾ ਮਾਮਲਾ ਜੁੜੇ ਰੋ ਪੰਜਾਬੀ ਆਵਾਜ਼ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪੈਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਚਾਹ ਤਾਂ ਪੀ ਆ ਨਾ ਉਹ ਵਾਪਸ ਵਾਪਸ ਕਰਾਇਆ ਦਿੱਤ ਨੇ ਕੈਂਡ ਚੱਲਦੀ ਨਹੀਂ ਆਹ ਆ ਆਹ ਤੇ ਕੀ ਹੋ ਗਿਆ ਗੁਰਦੁਆਰਾ ਤੋਂ ਬਾਦੂ ਬਾਸ ਮਾਨ ਆਪਣੇ ਬਾਹਰ ਕੱਢ ਕੇ ਰਿ ਗਏ ਮਰਦਨ ਮਕੂਰ ਬੈਠ ਗਿਆ ਨਹੀਂ ਜੀ ਅਸੀਂ ਤਾਂ ਬਦਲ ਹਾਂ ਹਾਂਜੀ ਬਾਬਾ ਜੀ ਸਾਥਰੀ ਗੱਲ ਕੀ ਨਾ ਮੈਂ ਜ ਆਪਣਾ ਕਰਨੈਲ ਸਿੰਘ ਜੀ ਅੱਛਾ ਅੱਜ ਗੁਰਦੁਆਰਾ ਜਨਤਾ ਨਗਰ ਦੇ ਵਿਖੇ ਤੁਸੀਂ ਇੱਥੋਂ ਦੇ ਸੇਵਾਦਾਰੋਂ ਗ੍ਰੰਥੀਓ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਕੀ ਕਹਿਣਾ ਚਾਹਦੇ ਵੀ ਕੋਈ ਸ਼ੱਕ ਦਾ ਦਾਰਦਾ ਤੁਹਾਨੂੰ ਇੱਥੇ ਨਹੀਂ ਨਹੀਂ ਸਾਨੂੰ ਕੋਈ ਕਿਸੇ ਸਾਨੂੰ ਕੋਈ ਕਿਸੇ ਦਾ ਸ਼ੱਕ ਨਹੀਂ ਆ ਜੀ ਤੇ ਨਾ ਹੀ ਸਾਨੂੰ ਕੋਈ ਪਤਾ ਲੱਗਿਆ ਕਿਸੇ ਗੱਲ ਦਾ ਸੀ ਉਧਰ ਬਾਹਰ ਆਪਣਾ ਮੇਨ ਗੇਟ ਤੇ ਸੁੱਤੇ ਪਏ ਸੀਗੇ ਰਾਤ ਨੂੰ ਕੋਈ ਵਾਰਦੋਤ ਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਸੜਕੇ ਪਤਾ ਲੱਗਿਆ ਜਦੋਂ ਅਸੀਂ ਗੁਰੂ ਸਾਹਿਬ ਪ੍ਰਕਾਸ਼ ਕਰਿਆ ਪ੍ਰਕਾਸ਼ ਕਰਕੇ ਅਰਦਾਸ ਬੇਨਤੀ ਕਰੀਏ ਪ੍ਰਕਾਸ਼ ਜਦੋਂ ਉਦੋਂ ਬਾਅਦ ਪਤਾ ਲੱਗਿਆ ਸਾਨੂੰ ਅੱਛਾ ਜੇ ਆਪਾਂ ਗੱਲ ਕਰੀਏ ਵੀ ਚੋਰਾ ਨੇ ਇੱਕ ਵਾਰ ਵੀ ਥੋੜਿਆ ਉਸ ਤੋਂ ਮਤਲਬ ਕਿ ਇੰਨਾ ਵੀ ਚੱਕ ਕੇ ਬਾਹਰ ਸੁੱਟਿਆ ਗੱਲੇ ਦੀ ਵੀ ਤੋੜਪੱਤ ਕਰੀ ਕੋ ਖੜਕਾ ਦਰ ਨਹੀਂ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਰਿਆ ਤਾਂ ਹੋਊਗਾ ਜੀ ਖੜਕਾ ਬਖੜਾ ਤਾਂ ਹੋਇਆ ਪਰ ਸਾਨੂੰ ਨਹੀਂ ਪਤਾ ਲੱਗਿਆ ਜੀ ਅੱਛਾ ਜਦ ਕਿ ਨੀਂਦ ਤੁਹਾਨੂੰ ਪਤਾ ਹਾਂ ਜੀ ਨੀਂਦ ਦੇ ਵਿੱਚ ਕਹ ਲਓ ਜੀ ਕਿ ਨਹੀਂ ਪਤਾ ਲੱਗਿਆ ਜੀ ਕੋਈ ਮਤਲਬ ਕਿ ਇੱਥੇ ਕੋਈ ਹੋਰ ਕਿਸੇ ਦੀ ਨਹੀਂ ਜੀ ਕੋਈ ਇੱਥੇ ਹੋਰ ਕੋਈ ਨਹੀਂ ਜੀ 1000 ਸਵਾ ਲੱਖੀ ਸੀਗਾ ਅਜ ਕੱਲ੍ਹ ਆਈ ਅੱਛਾ ਉਸ ਟਾਈਮ ਤੁਸੀਂ ਸਵਾ ਲੱਖ ਕੱਲ੍ਹ ਹੀ ਸੀਗਾ ਕੱਲ੍ਹ ਹੀ ਸੀਗਾ ਜੀ ਉਹ ਗੁਰੂ ਘਰ ਦੇ ਵਿੱਚ ਪ੍ਰਧਾਨ ਜੀ ਕੀ ਨਾਮ ਹੈ ਕਰਮ ਸਿੰਘ ਹੈ ਜੀ ਅੱਛਾ ਅੱਜ ਆਪਣਾ ਜਨਤਾਨਗਰ ਦੇ ਵਿੱਚ ਇੱਕ ਚੋਰੀ ਦਾ ਗੋਲਕ ਗੋਲਕ ਤੋੜਨਾ ਇੱਕ ਮਾਮਲਾ ਸਾਹਮਣੇ ਆਇਆ ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਵੀ ਇੱਥੇ ਇੱਕ ਚੋਰਾਂ ਨੂੰ ਜਿਹੜਾ ਗੋਲਕ ਤੋੜਿਆ ਗਿਆ ਦਾ ਚੋਰੀ ਹੋਈ ਹੈ ਬਾਬਾ ਜੀ ਨੇ ਫੋਨ ਕੀਤਾ ਸਵੇਰੇ 4 ਵਜੇ ਮੈਂ ਫੋਨ ਨਹੀਂ ਅਟੈਂਡ ਕੀਤਾ ਉਸ ਤੋਂ ਬਾਅਦ ਮੈਂ ਸਵੇਰੇ ਮੱਥਾ ਟੇਕਣ ਆਇਆ 6 ਵਜੇ ਤੇ ਬਾਬਾ ਜੀ ਨੇ ਦੱਸਿਆ ਵੀ ਗੋਲਕ ਗੋੜ ਥਲੇ ਸਿੱਟੀ ਪਈ ਹੈ ਦੂਰ ਲਿਆ ਕੇ ਆਪਣੀ ਤੇ ਐ ਕਰਕੇ ਰਾਤ ਚੋਰੀ ਹੋਈ ਹੈ ਜਿਹੜੇ ਪਾਸੇ ਉਹਨਾਂ ਨੇ ਦਰਵਾਜ਼ਾ ਥੋੜਿਆ ਤੋੜਿਆ ਇੱਕ ਪਾਸੇ ਤੋਂ ਸਾਈਡ ਵਾਲਾ ਜਿਹੜਾ ਅਸੀਂ ਕਦੇ-ਕਦੇ ਖੋਲਦੇ ਹਾਂ ਉਹ ਦਰਵਾਜ਼ਾ ਥੋੜਿਆ ਜਿਹਾ ਤੋੜਿਆ ਇੱਕ ਫੁੱਟਕ ਦਾ ਹੀ ਹੈ ਜਿਹਦੇ ਵਿੱਚੋਂ ਇਹ ਲੱਗ ਰਿਹਾ ਬੰਦਾ ਉੱਥੋਂ ਨਹੀਂ ਬੜ ਨਹੀਂ ਸਕਦਾ ਤੇ ਉਹ ਤੋੜ ਕੇ ਉਹਨਾਂ ਨੇ ਹੱਥ ਪਾ ਕੇ ਦੇਖੋ ਕਿਵੇਂ ਅੰਦਰੋਂ ਖੋਲਿਆ ਖੋਲ ਕੇ ਉਹਨਾਂ ਨੇ ਗੋਲਕ ਚੱਕਿਆ ਗੋਲਕ ਚੱਕ ਕੇ ਬਾਹਰ ਲੈ ਗਏ ਜਿਹਦੇ ਵਿੱਚ ਹੁਣ ਜਿਹੜੇ ਸਾਡੇ ਕੈਮਰੇ ਸੀ ਕੈਮਰੇ ਜਿਹੜੇ ਚੱਲਦੇ ਸੀ ਉਹ ਕੈਮਰੇ ਚੱਲਦੇ ਚੱਲਦੇ ਬਾਬਾ ਜੀ ਕੋਲੇ ਚਾਬੀ ਉਹ ਕੈਮਰੇਆਂ ਵਾਲੇ ਕਮਰੇ ਦੀ ਉਹ ਕੈਮਰੇਆਂ ਦਾ ਪਲੱਗ ਕੱਢਿਆ ਹੋਇਆ ਅਸੀਂ ਹੁਣ ਇਹ ਸਾਰੇ ਕਹਿਨੇ ਵੀ ਪ੍ਰਸ਼ਾਸਨ ਸਾਨੂੰ ਇਨਸਾਫ ਦੇਵੇ ਗੁਰਦੁਆਰਾ ਸਾਹਿਬ ਦਾ ਕੰਮ ਹੈ ਇਹ ਮਰਜਾਦਾ ਦਾ ਕੰਮ ਹੈ ਦੂਜੇ ਨੰਬਰ ਸੰਗਤ ਦੇ ਜੁੜੀ ਹੋਈ ਹੈ ਸੰਗਤ ਟੁੱਟ ਨਾ ਜਾਵੇ ਇਸ ਕਰਕੇ ਅਸੀਂ ਯਤਨ ਕਰ ਰਹੇ ਹਾਂ ਸਾਡੀ ਬਹੁਤ ਵੱਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡਾ ਇਹ ਗੋਲ ਕਚੋਰੀ ਜਿਹੜੀ ਹੋਈ ਹੈ ਗੋਲ ਕਚੋਰ ਇਹਨੂੰ ਜਲਦੀ ਪੁਲਿਸ ਸੁਲਝਾ ਦੇ ਵਿੱਚ ਲਿਆਵੇ ਸੰਗਤਾਂ ਦੇ ਸਾਹਮਣੇ ਲਿਆਵੇ ਜਿਹਦੇ ਨਾਲ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ ਸੰਗਤ ਟੁੱਟੇ ਨਾ ਸਾਡਾ ਬਹੁਤ ਇਹੀ ਅਪਰਾਹਲ ਹੈ ਸਾਰਿਆਂ ਨੂੰ ਇਹੀ ਕਹਿਣਾ ਹੈ ਮੀਡੀਆ ਨੂੰ ਵੀ ਸਾਡਾ ਇਹੀ ਕਹਿਣਾ ਹੈ ਕਿ ਮੀਡੀਆ ਵੀ ਸਾਡਾ ਸਹਿਯੋਗ ਦੇਵੇ ਸਾਡਾ ਸਾਥ ਦੇਵੇ ਗੁਰਦੁਆਰਾ ਸਾਹਿਬ ਦੀ ਇਸ ਲਾਪਰਵਾਹੀ ਜਿਹੜੀ ਹੋਈ ਹੈ ਗੋਲਕ ਦੀ ਬਾਬਾ ਜੀ ਇੱਥੇ ਸੁੱਤੇ ਹੋਏ ਨੇ ਸੁੱਤੇ ਹੋયા ਤਾਂ ਉਹਨਾਂ ਨੂੰ ਪਤਾ ਹੀ ਲੱਗ ਸਕਿਆ ਬਾਬੇ ਤਾਂ ਵੀ ਅਸੀਂ ਇਹ ਬਹੁਤ ਵੱਡਾ ਗਨਾਹ ਸਮਝਦੇ ਆਂ ਔਰ ਬਾਬਾ ਜੀ ਨੂੰ ਅਸੀਂ ਇਸ ਕਰਕੇ ਬਦਲੀ ਵੀ ਕਰਾਂਗੇ ਕਿਉਂਕਿ ਬਾਬਾ ਜੀ ਨੇ ਖਿਆਲ ਨਹੀਂ ਕੀਤਾ ਚਲੋ ਜਿਵੇਂ ਵੀ ਹੋਇਆ ਪਰ ਸਾਡਾ ਜਿਸ ਤੋ ਤੱਕ ਜਤਰਾ ਹੈ ਕਿ ਸੰਗਤ ਇਸੇ ਤਰ੍ਹਾਂ ਗੁਰੂ ਘਰ ਦੇ ਨਾਲ ਜੁੜੀ ਰਹੇ ਸੰਗਤ ਦਾ ਬਹੁਤ ਵੱਡਾ ਅਪਰਾਲਾ ਸੀ মিডিਆ ਵੀ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ ਸਾਰਾ ਸਾਡੀ ਹੈਲਪ ਕਰ ਰਹੇ ਨੇ ਹਰ ਗੱਲ ਨੂੰ ਨੋਟ ਕੀਤਾ ਜਾਂਦਾ ਹੈ ਕੈਮਰੇ ਕਦੋਂ ਤੋਂ ਬੰਦ ਸੀ ਕਦੋਂ ਚੱਲੇ ਸੀ ਕਿਵੇਂ-ਕਿਵੇਂ ਬੰਦ ਹੁੰਦੇ ਆ ਪਲੱਗ ਕੱਢਿਆ ਜਾਂ ਕਿਸ ਨੇ ਕੱਢਿਆ ਕਿਹਦੇ ਕੋਲੇ ਦੀ ਚਾਬੀ ਹੈ ਇਹ ਸਾਰਾ ਅਸੀਂ ਤੁਹਾਡਾ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਆ ਜਿੱਥੋਂ ਤੱਕ ਆਵਾਜ਼ ਪਹੁੰਚਿਆ ਅਸੀਂ ਇਹੀ ਕਹਿਣਾ ਚਾਹਵਾਂਗੇ ਕਿ ਗੁਰੂ ਘਰ ਦੀ ਗੱਲ ਹੈ ਇਸ ਨੂੰ ਸਰਸਰੀ ਨਾ ਲਿਆ ਜਾਵੇ ਇਹ ਸਾਡਾ ਗੋਲਕ ਚੋਰ ਜਲਦੀ ਤੋਂ ਜਲਦੀ ਫੜਿਆ ਜਾਵੇ ਬਹੁਤ-ਬਹੁਤ ਤੁਹਾਡੇ ਧੰਨਵਾਦੀ ਅੱਛਾ ਕੋਈ ਸ਼ੱਕ ਦਾ ਆਧਾਰ ਸ਼ੱਕ ਦਾ ਆਧਾਰ ਤਾਂ ਦੇਖੋ ਗੋਲਕ ਗੁਰਦੁਆਰਾ ਸਾਹਿਬ ਤੋਂ ਬਾਹਰ ਨਹੀਂ ਲੈ ਕੇ ਗਏ ਅੰਦਰ ਹੀ ਪਈ ਹੈ ਬੇੜੇ ਦੇ ਵਿੱਚ ਹਾਂਜੀ ਜੇ ਉਹਨਾਂ ਨੇ ਕੰਦ ਟੱਪ ਕੇ ਕਿੱਧਰੋਂ ਆਇਆ ਹਜੇ ਵੀ ਨਹੀਂ ਪਤਾ ਲੱਗ ਸਕਿਆ ਪਤਾ ਲੱਗ ਸਕਿਆ ਦੋਨੇ ਵੱਡੇ ਗੇਟ ਲੱਗੇ ਹੋਏ ਨੇ ਜਿਹਦੇ ਤੇ ਬੰਦਾ ਚੜਨ ਦਾ ਵੀ ਕੋਈ ਐਸਾ ਜਰੀਆ ਨਹੀਂ ਹੈਗਾ ਅਗਰ ਜੇ ਆਪਾਂ ਗੱਲ ਕਰੀਏ ਵੀ ਗੋਲਕ ਬਾਹਰ ਸਿੱਟਿਆ ਜੇਕਰ ਪਿਛਲੇ ਦਿਨੀ ਮਤਲਬ ਕਦੋਂ ਗੋਲਕ ਖੋਲਿਆ ਗਿਆ ਸੀ ਗੋਲਕ ਖੋਲਿਆ ਜੀ 5 ਤਰੀਕ ਨੂੰ ਅੱਜ 10 ਹੋ ਗਏ ਅੱਜ 5 ਕਿ ਦਿਨ ਪਹਿਲਾਂ ਹਾਂ 5 ਕਿ ਦਿਨ ਫਿਰ ਕੋਈ ਕੋਈ ਨਗਦੀ ਨੁਕਦੀ ਦੀ ਕਿੰਨੀ ਸੁਭਾਅ ਬਣਾ ਸਕਦੀ ਹੈ ਦੇਖੋ ਜੀ ਇਹ ਤਾਂ ਮਾਲਕ ਜਾਣਦਾ ਹੁਣ ਗੋਲਕ ਦੇ ਵਿੱਚ ਕੀ ਹੈ ਹਾਂਜੀ ਸੰਗਤ ਦਾ ਕੀ ਪਤਾ ਕੋਈ ਆ ਕੇ ਕਿੰਨੇ ਟੇਕ ਜਾਂਦਾ ਹੈ ਕਿੰਨੇ ਪਾ ਜਾਂਦਾ ਹੈ ਇਹ ਮਾਰਾ ਜਾਣਦਾ ਸੱਚੇ ਪਾਤਸ਼ਾਹ ਐਵੇਂ ਤੁਹਾਨੂੰ ਅਸੀਂ ਕਹਿ ਦਈਏ ਉਹਦੇ ਚ ਤਾਂ ਇੰਨਾ ਸੀ ਇੰਨਾ ਸੀ ਕਹਿਣ ਦੀ ਯੋਗ ਹੈ ਨਹੀਂ ਗੱਲ ਇਹ ਹਾਜੀ ਭਾਈ ਜੀ ਸਸਰੀ ਗੱਲ ਕੀ ਨਾਮ ਹੈ ਜੀ ਮੇਰੇ ਨਾਲ ਤੇਜਾ ਸਿੰਘ ਜੀ ਮੈਂ ਹੈਡ ਕਮਟੀ ਕਰ ਰਿਹਾ ਹਾਂ ਅੱਜ ਗੁਰਦਾਰ ਸਾਹਿਬ ਜਨਤਾ ਨਗਰ ਦੇ ਵਿੱਚ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਉਹਦੇ ਵਿੱਚ ਤੁਸੀਂ ਕੀ ਕਹਿਣਾ ਚਾਹਤੋਂ ਕਿਵੇਂ ਪਤਾ ਲੱਗਿਆ ਤੁਹਾਨੂੰ ਜੀ ਸਵੇਰੇ 7 ਵਜੇ ਸਾਨੂੰ ਪ੍ਰਧਾਨ ਮਿੱਠੂ ਸਿੰਘ ਜੀ ਦਾ ਫੋਨ ਆਇਆ ਸੀ 8:30 ਵਜੇ ਤੇ ਕਰੀਬਨ ਉੱਥੇ ਗੁਰਦਾਰ ਸਾਹਿਬ ਕਿਉਂਕਿ ਮੇਰੀ ਡਿਊਟੀ ਗੁਰਦਾਰ ਸਿੰਘ ਸਭਾ ਹੈ ਉੱਥੇ ਫੋਨ ਆਇਆ ਸੀ ਵੀ ਇਸ ਤਰ੍ਹਾਂ ਜਨਤਾ ਨਗਰ ਦੀ ਕੋਲਕਾ ਦਾ ਲੋਕ ਤੋੜ ਤੱਕ ਨਹੀਂ ਤੇ ਉਸ ਤੋਂ ਬਾਅਦ ਅਸੀਂ ਮੈਂ ਇੱਥੇ ਸਖਤੀ ਸਾਹਿਬ ਮੌਕੇ ਤੇ ਮੌਕਾ ਦੇਖਣ ਵਾਸਤੇ ਆਇਆ ਅੱਛਾ ਜੇ ਆਪਾਂ ਗੱਲ ਕਰੀ ਤੁਸੀਂ ਸਿੰਘਾ ਸਿੰਘ ਦਾ ਪਰਿਵਾਰ ਦਾ ਤੇ ਡਕਰਾ ਹਾਂਜੀ ਹਾਂਜੀ ਅੱਛਾ ਜਿਵੇਂ ਹੁਣ ਤੁਹਾਡੇ ਕੋਲੇ ਇਹ ਮਾਮਲਾ ਤੁਹਾਡੇ ਸਾਹਮਣੇ ਆ ਗਿਆ ਇੱਕ ਸਖਤੀਆ ਤੇ ਸਾਹਮਣੇ ਤੇ ਤੁਸੀਂ ਹੁਣ ਇੱਥੇ ਕੋਈ ਕਾਰਵਾਈ ਵਗੈਰੇ ਕੋਈ ਜਾਣਕਾਰੀ ਵਗੈਰੇ ਮਿਲੀ ਨਹੀਂ ਸਾਨੂੰ ਇੱਥੋਂ ਹਜੇ ਕੋਈ ਜਾਣਕਾਰੀ ਨਹੀਂ ਉਹ ਇਨਕੁਆਰੀ ਚੱਲ ਰਹੀ ਹੈ ਪੁਲਿਸ ਵਿਭਾਗ ਇਨਕੁਆਰੀ ਕਰ ਰਿਹਾ ਉਹ ਉਹਨਾਂ ਦੇ ਸਮਝ ਚ ਉਹ ਇਸ ਤਰ੍ਹਾਂ ਕਰ ਰਹੇ ਹੋਰ ਕੋਈ ਜਾਣਕਾਰੀ ਦੇਣ ਕਾ ਨਹੀਂ ਹੋਰ ਕੋਈ ਜਾਣਕਾਰੀ ਇਹ ਸਭ ਹਾਂ ਜੀ ਸਰ ਦੀ ਸਤਿ ਸ੍ਰੀ ਅਕਾਲ ਅੱਜ ਜਨਤਾਨਗਰ ਦੇ ਗੁਰਦੁਆਰਾ ਦੇ ਸਾਹਮਣੇ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਪੱਖਾ ਜਾਂ ਤਫਤੀਸ਼ ਕਰ ਰਿਹਾ ਹੈ ਕਿ ਜਾਣਕਾਰੀ ਵੀ ਜੇ ਕੋਈ ਤੱਥ ਮਿਲੇ ਸਾਹਮਣੇ ਆਏ ਜਿਹੜੀ ਸਾਨੂੰ ਇਥੇ ਤਲਾ ਮਿਲੀ ਸੀ ਦੀ ਗੋਲ ਕੁੱਤ ਚੋਰੀ ਹੋਈ ਹੈਗੀ ਉੱਚ ਅਸੀਂ ਫਿੰਗਰਪ੍ਰਿੰਟ ਮਾਰ ਬੁਲਾਏ ਹੈਗੇ ਉਹ ਚੈੱਕ ਕਰ ਰਹੇ ਜੇ ਫਿੰਗਰਪ੍ਰਿੰਟ ਤੋਂ ਤੇ ਹੋਰ ਆਸ-ਪਾਸੋਂ ਅਸੀਂ ਤਲਾਸ਼ ਕਰ ਲਿਆ ਅੱਛਾ ਕੋਈ ਜਾਣਕਾਰੀ ਮਿਲੀ ਕੋਈ ਸ਼ੱਕ ਦੇ ਆਧਾਰ ਤੇ ਜਾਂ ਕਿਵੇਂ ਸ਼ੱਕ ਦੇ ਆਧਾਰ ਤੇ ਅਸੀਂ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਚੋਰੀ ਕੋਈ ਵਾਲੀ ਹੈ ਨਹੀਂ ਕਿ 1.5 200 ਰੁਪਏ ਆਈ ਹੈ ਤਕਰੀਬਨ ਕਿਉਂ ਨਾ ਇਹਨਾਂ ਦੇ ਪਰਸ਼ਾਸ ਇਹਦੇ ਕਮੇਟੀ ਦੇ ਦੱਸਣ ਦੇ ਬਤਾਓ ਕਮੇਟੀ ਦੇ ਤਾਂ ਕਹਿਣ ਦੇ ਮਤਲਬ ਚਾਹ ਕੋਈ ਮਾਮੂਲੀ ਵਾਲਾ ਹਾਂ ਮਾਮੂਲੀ ਚੋਰੀ ਵਾਲੀ ਕੋਈ ਨਹੀਂ ਫਿਰ ਵੀ ਅਸੀਂ ਚੈੱਕ ਕਰ ਲਾਂਗੇ ਠੀਕ ਹੈ ਚੱਲ